ਤੇ ਦਿਲੋਂ ਝੋਲੀ ਅੱਡ ਕੇ ਮੰਗ ਰਿਹਾ ਵੀ ਦੁਬਾਰੇ ਮੁੱਖ ਮੰਤਰੀ ਦੇ ਸਾਹਮਣੇ ਸਤਾਈ ਚ ਪੇਚਾ ਪਵਾ ਦੀ, ਉਰੋਂ ਮੁੱਖ ਮੰਤਰੀ ਜਾਵੇ ਨਾ।
ਵੀ ਇਹਦੇ ਕੋਲ ਕਿੰਨੀਆਂ ਕੁ ਝੋਲੀਆਂ ਨੇ। ਪਹਿਲੀ ਝੋਲੀ ਕਹਿੰਦਾ ਸੀ ਵੀ ਮੈਂ ਭਗਵੰਤ ਮਾਨ ਦੀ ਸਾਰੀ ਉਮਰ ਦੇ ਲਈ ਪੈ ਗਿਆ, ਉਹ ਝੋਲੀ ਛੇ ਮਹੀਨੇ ਚੱਲੀ।
ਉਹ ਇੱਥੋਂ ਹੀ ਲੜਨਾ ਚਾਹੀਦਾ, ਫੇਰ ਸਵਾਦ ਆਊਗਾ, ਫੇਰ ਗੁਰੂ ਮਹਾਰਾਜ ਦਾ, ਚਾਹੇ ਹਾਰ ਜਾਂ।
ਕਹਿੰਦਾ ਮੈਂ ਝੋਲੀ ਅੜਦਾ ਵੀ ਮੁੱਖ ਮੰਤਰੀ ਦੇ ਸਾਹਮਣੇ ਪੇਚਾ ਪਵੇ। ਮੈਂ ਦੱਸਣਾ ਚਾਹਣਾ ਕਿ ਮੁੱਖ ਮੰਤਰੀ ਤੋਂ ਤੂੰ ਪੰਜਾਹ ਹਜ਼ਾਰ ਪਚਵੰਜਾ ਹਜ਼ਾਰ ਤੇ ਹਾਰਿਆ। ਇਹ ਜਿਹੜੇ ਡਰਾਮੇਬਾਜ਼ ਲੋਕ ਨੇ, ਇਹਨਾਂ ਨੇ ਪਹਿਲਾਂ ਵੀ ਕਾਂਗਰਸ ਦੀ ਪਿੱਠ 'ਚ ਛੁਰਾ ਮਾਰ ਕੇ ਮੌਕੇ ਤੇ ਭੱਜੇ ਨੇ।
ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਦਲਵੀਰ ਗੋਲਡੀ ਦਾ ਸੀਐਮ ਮਾਨ ਨੂੰ ਚੈਲੰਜ।
ਤੇ ਦਿਲੋਂ ਝੋਲੀ ਅੱਡ ਕੇ ਮੰਗ ਰਿਹਾ ਵੀ ਦੁਬਾਰੇ ਮੁੱਖ ਮੰਤਰੀ ਦੇ ਸਾਹਮਣੇ ਸਤਾਈ ਚ ਪੇਚਾ ਪਵਾ ਦੀ, ਉਰੋਂ ਮੁੱਖ ਮੰਤਰੀ ਜਾਵੇ ਨਾ। ਉਹ ਇੱਥੋਂ ਹੀ ਲੜਨਾ ਚਾਹੀਦਾ, ਫੇਰ ਸਵਾਦ ਆਊਗਾ, ਫੇਰ ਗੁਰੂ ਮਹਾਰਾਜ ਦਾ, ਚਾਹੇ ਹਾਰ ਜਾਂ।
ਧੂਰੀ ਤੋਂ ਹੀ ਕਾਂਗਰਸ ਆਗੂ ਨੇ ਗੋਲਡੀ ਨੂੰ ਸੁਣਾਈਆਂ ਖਰੀਆਂ ਖਰੀਆਂ।
ਵੀ ਇਹਦੇ ਕੋਲ ਕਿੰਨੀਆਂ ਕੁ ਝੋਲੀਆਂ ਨੇ। ਪਹਿਲੀ ਝੋਲੀ ਕਹਿੰਦਾ ਸੀ ਵੀ ਮੈਂ ਭਗਵੰਤ ਮਾਨ ਦੀ ਸਾਰੀ ਉਮਰ ਦੇ ਲਈ ਪੈ ਗਿਆ, ਉਹ ਝੋਲੀ ਛੇ ਮਹੀਨੇ ਚੱਲੀ। ਆ ਫਿਰ ਕੱਲ ਨਵਾਂ ਇੱਕ ਇਹਨੇ ਕੱਢਿਆ, ਕਹਿੰਦਾ ਮੈਂ ਝੋਲੀ ਅੜਦਾ ਵੀ ਮੁੱਖ ਮੰਤਰੀ ਦੇ ਸਾਹਮਣੇ ਪੇਚਾ ਪਵੇ। ਮੈਂ ਦੱਸਣਾ ਚਾਹਣਾ ਕਿ ਮੁੱਖ ਮੰਤਰੀ ਤੋਂ ਤੂੰ ਪੰਜਾਹ ਹਜ਼ਾਰ ਪਚਵੰਜਾ ਹਜ਼ਾਰ ਤੇ ਹਾਰਿਆ।
ਮੌਕਾ ਪ੍ਰਸਤ ਦੱਸ ਗੋਲਡੀ ਖਿਲਾਫ ਕੱਢੀ ਜੰਮ ਕੇ ਭੜਾਸ।
ਝੋਲੀ ਅੱਡਣ ਦਾ ਕੀ ਹੈ? ਤੂੰ ਕਹਿ ਵੀ ਜਿੱਥੇ ਮੁੱਖ ਮੰਤਰੀ ਲੜੂਗਾ ਮੈਂ ਲੜੂੰਗਾ। ਦਮ ਹੋਣਾ ਚਾਹੀਦਾ ਬਾਈ ਜੀ। ਜਦੋਂ ਆਪਾਂ ਕੰਮ ਕਹਿਣੀ ਤੇ ਕਰਨੀ 'ਚ ਫਰਕ ਹੋਵੇ ਤਾਂ ਉਹਦਾ ਨਤੀਜਾ ਬਹੁਤ ਮਾੜਾ ਹੁੰਦਾ। ਇਹ ਜਿਹੜੇ ਡਰਾਮੇਬਾਜ਼ ਲੋਕ ਨੇ, ਇਹਨਾਂ ਨੇ ਪਹਿਲਾਂ ਵੀ ਕਾਂਗਰਸ ਦੀ ਪਿੱਠ 'ਚ ਛੁਰਾ ਮਾਰ ਕੇ ਮੌਕੇ ਤੇ ਭੱਜੇ ਨੇ।
ਜੀ ਹਾਂ, ਕਾਂਗਰਸ ਆਗੂ ਦਲਵੀਰ ਗੋਲਡੀ ਦਾ ਬਿਆਨ ਸਿਆਸੀ ਗਲਿਆਰਿਆਂ 'ਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਦਲਵੀਰ ਗੋਲਡੀ ਵੱਲੋਂ ਮੁੜ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸੀਐਮ ਭਗਵੰਤ ਮਾਨ ਨੂੰ ਮੁੜ ਤੋਂ ਵੰਗਾਰਿਆ ਜਾ ਰਿਹਾ ਹੈ। ਗੋਲਡੀ ਵੱਲੋਂ ਚੈਲੰਜ ਕਰਦੇ ਹੋਏ ਕਿਹਾ ਹੈ ਕਿ ਜੋ ਉਹ ਪਿਛਲੀਆਂ ਚੋਣਾਂ 'ਚ ਨਹੀਂ ਕਰ ਸਕਿਆ, ਉਹ ਹੁਣ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਕਰਕੇ ਦਿਖਾਵੇਗਾ।
ਬਹੁਤ ਸੁਣੀਆਂ ਨੇ ਰੱਬ ਨੇ ਅੱਜ ਤੱਕ ਮੇਰੀਆਂ, ਤੇ ਦਿਲੋਂ ਝੋਲੀ ਅੱਡ ਕੇ ਮੰਗ ਰਿਹਾ ਵੀ ਦੁਬਾਰੇ ਮੁੱਖ ਮੰਤਰੀ ਦੇ ਸਾਹਮਣੇ ਸਤਾਈ ਚ ਪੇਚਾ ਪਵਾ ਦੀ, ਉਰੋਂ ਮੁੱਖ ਮੰਤਰੀ ਜਾਵੇ ਨਾ, ਉਰੋਂ ਕਿਸੇ ਹੋਰ ਸੀਟ ਵੱਲ ਨਾ ਜਾਵੇ, ਉਹ ਇੱਥੋਂ ਹੀ ਲੜਨਾ ਚਾਹੀਦਾ, ਫੇਰ ਸਵਾਦ ਆਊਗਾ, ਫੇਰ ਗੁਰੂ ਮਹਾਰਾਜ ਦਾ, ਚਾਹੇ ਹਾਰ ਜਾਂ ਜਿੱਤਣ ਹਾਰਨ ਦੀ ਗੱਲ ਨਹੀਂ, ਪਰ ਜੋ ਘਾਟ ਬਾਅਦ ਮੈਨੂੰ ਲੱਗਦਾ ਵੀ ਮੇਰੇ ਚ ਉਦੋਂ ਰਹਿ ਗਈ ਨਾ, ਉਹ ਪੂਰੀ ਕਰਕੇ ਦਿਖਾਊਂਗਾ।
ਦਲਵੀਰ ਗੋਲਡੀ ਦੇ ਇਸ ਬਿਆਨ ਤੋਂ ਬਾਅਦ ਸਿਆਸਤ ਗਰਮਾ ਚੁੱਕੀ ਹੈ। ਧੂਰੀ ਤੋਂ ਕਾਂਗਰਸ ਆਗੂ ਹੀ ਗੋਲਡੀ ਦੇ ਖਿਲਾਫ ਖੜੇ ਹੁੰਦੇ ਦਿਖਾਈ ਦੇ ਰਹੇ ਨੇ ਤੇ ਗੋਲਡੀ ਖਿਲਾਫ ਜੰਮ ਕੇ ਭੜਾਸ ਵੀ ਉਹਨਾਂ ਵੱਲੋਂ ਕੱਢੀ ਜਾ ਰਹੀ ਹੈ।
ਜੀ ਪਹਿਲੀ ਗੱਲ ਤਾਂ ਇਹ ਹੈ, ਮੈਨੂੰ ਇਹ ਨਹੀਂ ਪਤਾ ਕਿ ਜਿਹਦੇ ਬੰਦੇ ਦਾ ਤੁਸੀਂ ਨਾਂ ਲੈਂਦੇ ਹੋ ਵੀ ਇਹਦੇ ਕੋਲ ਕਿੰਨੀਆਂ ਕੁ ਝੋਲੀਆਂ ਨੇ। ਪਹਿਲੀ ਝੋਲੀ ਕਹਿੰਦਾ ਸੀ ਵੀ ਮੈਂ ਭਗਵੰਤ ਮਾਨ ਦੀ ਸਾਰੀ ਉਮਰ ਦੇ ਲਈ ਪੈ ਗਿਆ, ਉਹ ਝੋਲੀ ਛੇ ਮਹੀਨੇ ਚੱਲੀ। ਆ ਫਿਰ ਕੱਲ ਨਵਾਂ ਇੱਕ ਇਹਨੇ ਕੱਢਿਆ, ਕਹਿੰਦਾ ਮੈਂ ਝੋਲੀ ਅੜਦਾ ਵੀ ਮੁੱਖ ਮੰਤਰੀ ਦੇ ਸਾਹਮਣੇ ਪੇਚਾ ਪਵੇ। ਮੈਂ ਦੱਸਣਾ ਚਾਹਣਾ ਕਿ ਮੁੱਖ ਮੰਤਰੀ ਤੋਂ ਤੂੰ ਪੰਜਾਹ ਹਜ਼ਾਰ ਪਚਵੰਜਾ ਹਜ਼ਾਰ ਤੇ ਹਾਰਿਆ। ਉਹ ਤੋਂ ਬਾਅਦ ਜਦੋਂ ਲੋਕ ਸਭਾ ਦੀਆਂ ਚੋਣਾਂ ਆਈਆਂ, ਬਾਰਾਂ ਹਜ਼ਾਰ ਵੋਟ ਰਹਿ ਗਈ ਕਾਂਗਰਸ ਦੀ, ਜਦੋਂ ਇਹਨੂੰ ਬਾਈਪੋਲ ਦੀ ਟਿਕਟ ਮਿਲੀ। ਉਸ ਤੋਂ ਬਾਅਦ ਇਹ ਝੋਲੀ ਮੁੱਖ ਮੰਤਰੀ ਸਾਹਿਬ ਦੀ ਪੈ ਗਏ ਸਨ ਸਾਰੀ ਉਮਰ ਦੇ ਲਈ। ਹੁਣ ਉਹ ਝੋਲੀ ਚੋਂ ਬਾਹਰ ਨਿਕਲ ਕੇ ਫੇਰ ਆਏ, ਫੇਰ ਕਹਿੰਦੇ ਮੈਂ ਫੇਰ ਝੋਲੀ ਅੜਦਾ।
ਮੈਂ ਦੱਸਣਾ ਚਾਹੁੰਦਾ ਸਾਹਿਬ, ਕਦੇ ਵੀ ਇਹਨੇ ਝੋਲੀ ਲੋਕਾਂ ਦੇ ਲਈ ਅੱਡੀ ਹੈ ਵੀ ਸਾਡੇ ਧੂਰੀ ਦੇ ਲੋਕ ਹਮੇਸ਼ਾ ਖੁਸ਼ੀ ਵਸਦੇ ਰਹਿਣ, ਸਾਡੇ ਧੂਰੀ ਦੇ ਲੋਕਾਂ ਨੂੰ ਕਦੇ ਦਿੱਕਤ ਨਾ ਆਵੇ? ਹਮੇਸ਼ਾ ਆਪਦੇ ਫਾਇਦੇ ਲਈ ਝੋਲੀ ਅੱਡਦੇ ਹੈ ਤੇ ਰੱਬ ਵੀ ਮਿੱਤਰਾ ਫਿਰ ਸਭ ਦੀ ਸੁਣਦਾ। ਝੋਲੀ ਅੱਡਣ ਦਾ ਕੀ ਹੈ? ਤੂੰ ਕਹਿ ਵੀ ਜਿੱਥੇ ਮੁੱਖ ਮੰਤਰੀ ਲੜੂਗਾ, ਮੈਂ ਲੜੂੰਗਾ। ਦਮ ਹੋਣਾ ਚਾਹੀਦਾ ਬਾਈ ਜੀ। ਜਦੋਂ ਆਪਾਂ ਕੰਮ ਕਹਿਣੀ ਤੇ ਕਰਨੀ 'ਚ ਫਰਕ ਹੋਵੇ ਤਾਂ ਉਹਦਾ ਨਤੀਜਾ ਬਹੁਤ ਮਾੜਾ ਹੁੰਦਾ ਹੈ। ਪਹਿਲਾਂ ਪੰਜ ਸਾਲ ਐਮਐਲਏ ਬਣਾਏ, ਉਦੋਂ ਕਾਂਗਰਸ ਦੀ ਸਰਕਾਰ 'ਚ ਰਹੇ। ਉਹ ਤੋਂ ਬਾਅਦ ਹਾਰ ਕੇ ਇਹਨਾਂ ਨੇ ਕੀ ਕਰਿਆ, ਉਹ ਸਭ ਨੂੰ ਜਨ ਜਨਤਾ ਨੂੰ ਪਤਾ ਹੈ, ਕਿਉਂਕਿ ਆਪਦੇ ਮੂੰਹੋਂ ਤਾਂ ਹਰ ਬੰਦਾ ਆਪਦੀ ਵਡਿਆਈ ਆਖਦਾ ਹੈ। ਮੈਂ ਵੀ ਆਪਦੀ ਵਡਿਆਈ ਆਖਾਂਗਾ, ਪਰ ਜਿਹੜੇ ਧੂਰੀ ਦੇ ਲੋਕ ਨੇ ਉਹਨਾਂ ਨੂੰ ਸਭ ਪਤਾ ਹੈ। ਉਹਨਾਂ ਨੂੰ ਇਹ ਵੀ ਪਤਾ ਵੀ ਮਿੱਟੀ ਤੋਂ ਟਾਈਲਾਂ ਕਿਹਦੀਆਂ ਬਣੀਆਂ ਨੇ, ਮਿੱਟੀ ਤੋਂ ਘਰ ਕਿਹਦੇ ਬਣੇ ਹੈ, ਲੋਕਾਂ ਨੂੰ ਸਭ ਪਤਾ ਹੈ। ਇਸ ਕਰਕੇ ਲੋਕ ਜਾਣੂ ਨੇ, ਲੋਕ ਮੂਰਖ ਨਹੀਂ ਬਣਨਗੇ, ਕਿਉਂਕਿ ਕਾਂਗਰਸ ਦੇ ਅਸੀਂ ਸਾਰੇ ਹੈ। ਪਾਰਟੀ ਜਿਹਨੂੰ ਮਰਜ਼ੀ ਟਿਕਟ ਦੇਵੇ, ਅਸੀਂ ਪਾਰਟੀ ਦਾ ਝੰਡਾ ਚੱਕ ਕੇ ਫਿਰਦੇ ਹਾਂ ਸਾਹਿਬ। ਉਹ ਹੈਗੇ ਨੇ ਮੌਕਾ ਪ੍ਰਸਤੀ ਲੋਕ, ਜਿਹੜੇ ਕਾਂਗਰਸ ਨੂੰ ਹੁਣ ਵਰਤ ਰਹੇ ਨੇ ਵੀ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਦੇਖਾਂਗੇ। ਜੇ ਤੂੰ ਇਹ ਕਹਿ ਨਾ ਵੀ ਅਸੀਂ ਕਾਂਗਰਸ ਦਾ ਝੰਡਾ ਚੱਕ ਕੇ ਫਿਰ ਰਹੇ ਹਾਂ, ਹਰ ਵੇਰੀ ਝੋਲੀ ਆਪਦੇ ਲਈ ਕਿਉਂ ਅੱਡੀ ਜਾਂਦੀ ਹੈ? ਜੇ ਸਾਡੇ ਗੁਰੂਆਂ ਪੀਰਾਂ ਨੇ ਵੀ ਕਿਹਾ, ਜੇ ਝੋਲੀ ਅੱਡਣੀ ਹੈ ਤਾਂ ਸਮਾਜ ਲਈ ਅੱਡੋ, ਲੋਕਾਂ ਲਈ ਅੱਡੋ, ਵੀ ਭਾਈ ਮੇਰੇ ਲੋਕ ਖੁਸ਼ੀ ਵਸਦੇ ਰਹਿਣ। ਪਰ ਇਹ ਜਿਹੜੇ ਡਰਾਮੇਬਾਜ਼ ਲੋਕ ਨੇ, ਇਹਨਾਂ ਨੇ ਪਹਿਲਾਂ ਵੀ ਕਾਂਗਰਸ ਦੀ ਪਿੱਠ 'ਚ ਛੁਰਾ ਮਾਰ ਕੇ ਮੌਕੇ ਤੇ ਭੱਜੇ ਨੇ ਔਰ ਅੱਜ ਵੀ ਕਾਂਗਰਸ ਨੂੰ ਇਹ ਜਿੰਨਾ ਨੀਚੇ ਲੈ ਕੇ ਜਾ ਸਕਦੇ ਨੇ, ਓਨਾ ਨੀਚੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਮੈਂ ਦੱਸਣਾ ਚਾਹੁੰਦਾ ਕਿ ਧੂਰੀ ਦੇ ਲੋਕ ਕਾਂਗਰਸ ਪਾਰਟੀ ਦੇ ਨਾਲ ਨੇ, ਧੂਰੀ ਦੇ ਲੋਕ ਕਾਂਗਰਸ ਦਾ ਝੰਡਾ ਚੱਕ ਕੇ ਤੁਰਨ ਨੂੰ ਤਿਆਰ ਨੇ। ਭਾਵੇਂ ਦੋ ਹਜ਼ਾਰ ਸਤਾਈ 'ਚ ਮੁੱਖ ਮੰਤਰੀ ਆਵੇ, ਭਾਵੇਂ ਪ੍ਰਧਾਨ ਮੰਤਰੀ ਆਵੇ, ਧੂਰੀ ਵਿੱਚ ਕਾਂਗਰਸ ਪਾਰਟੀ ਹੀ ਸੀਟ ਜਿੱਤੇਗੀ ਸਾਹਿਬ।
ਜਾਣਕਾਰੀ ਮੁਤਾਬਕ ਇਸ ਕਾਂਗਰਸ ਆਗੂ ਸ਼ੁਭਮ ਸ਼ਰਮਾ ਵੱਲੋਂ ਧੂਰੀ ਤੋਂ ਕਾਂਗਰਸ ਦੀ ਟਿਕਟ ਲਈ ਦਾਅਵੇਦਾਰੀ ਠੋਕੀ ਜਾ ਰਹੀ ਹੈ। ਇਸ ਦੌਰਾਨ ਸ਼ੁਭਮ ਸ਼ਰਮਾ ਵੱਲੋਂ ਦਲਵੀਰ ਗੋਲਡੀ ਨੂੰ ਮੌਕਾ ਪ੍ਰਸਤ ਦੱਸ ਉਸ ਨੂੰ ਖਰੀਆਂ ਖਰੀਆਂ ਸੁਣਾਈਆਂ ਗਈਆਂ ਨੇ। ਹੁਣ ਦੇਖਣਾ ਹੋਵੇਗਾ ਕਿ ਗੋਲਡੀ ਖਿਲਾਫ ਪਾਰਟੀ ਦੇ ਅੰਦਰੋਂ ਹੀ ਉੱਠ ਰਹੀਆਂ ਬਗਾਵਤੀ ਸੁਰਾਂ ਨੂੰ ਦਲਵੀਰ ਗੋਲਡੀ, ਸਮੁੱਚੀ ਪੰਜਾਬ ਕਾਂਗਰਸ ਲੀਡਰਸ਼ਿਪ ਕਿਸ ਤਰੀਕੇ ਨਾਲ ਦੇਖਦੀ ਹੈ, ਕੀ ਪ੍ਰਤੀਕਿਰਿਆਵਾਂ ਇਸ ਖੜੇ ਬਵਾਲ ਤੇ ਸਾਹਮਣੇ ਆਉਂਦੀਆਂ ਨੇ ਤੇ ਵਿਰੋਧੀ ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।